ਐਡਾ ਵੱਡਾ ਵਿਆਹ ਆ, ਕਰੋੜਾਂ ਰੁਪਈਆ ਵਿਆਹ ਦੇ ਉੱਤੇ ਲਾ ਦਿੱਤਾ, ਤੇ ਜਦੋਂ ਲਾੜੀ ਆਈ ਨਾ ਉਹਦੇ ਸਿਰ ਤੇ ਦੁਪੱਟਾ, ਬਾਹਾਂ ਵੀ ਨੰਗੀਆਂ, ਢਿੱਡ ਵੀ ਨੰਗਾ, ਤੇ ਵੱਡੇ ਵੱਡੇ ਲੋਕ ਉੱਥੇ ਫਿਰ ਰਹੇ ਐ। ਇਹਦਾ ਮਤਲਬ ਸਾਡੀ ਗੈਰਤ ਹੀ ਤਾਂ ਮਰ ਗਈ ਕਿ ਹੁਣ ਲੋਕੀ ਸਾਡੀ ਧੀ ਨੂੰ ਗੰਦੀ ਨਿਗਾਹ ਨਾਲ ਵੇਖਣ। ਅਣਖ ਇਹ ਨਹੀਂ ਹੈ ਕਿ ਮੇਰੇ ਵਧੀਆ ਕੱਪੜੇ ਪਾਏ ਹੋਣ, ਅਣਖ ਇਹ ਨਹੀਂ ਹੈ ਕਿ ਮੈਂ ਮਹਿੰਗੀ ਗੱਡੀ 'ਚੋਂ ਉਤਰਾਂ, ਅਣਖ ਇਹ ਨਹੀਂ ਹੈ ਕਿ ਮੇਰੇ ਕੋਲ ਕੋਠੀ ਵੱਡੀ ਹੋਵੇ, ਅਣਖ ਇਹ ਹੈ ਕਿ ਸਾਡੀ ਧੀ ਭੈਣ ਵੱਲ ਕੋਈ ਗੰਦਾ ਇਰਾਦਾ ਕਰਕੇ ਆਪਸ 'ਚ ਮਜ਼ਾਕ ਨਾ ਕਰੇ। ਅੱਜ ਅਗਰ ਅਸੀਂ ਜਦ ਆਪਣੇ ਵਿਆਹ ਦੇ ਵਿੱਚ ਹੀ ਆਪਣੀ ਧੀ ਦੇ ਸਿਰ ਤੇ ਦੁਪੱਟਾ ਹਟਾ ਦਿੱਤਾ, ਇਹਦਾ ਮਤਲਬ ਅਸੀਂ ਦੌਲਤਮੰਦ ਹੋ ਗਏ ਹਾਂ, ਹੁਣ ਅਸੀਂ ਅਣਖੀ ਨਹੀਂ ਰਹੇ। आपको तो मैं क्या कहूँ, ਅਸੀਂ ਪੰਜਾਬੀ ਹਾਂ। ਅਗ ਹੁਣੀ ਮੈਂ ਇੱਕ ਵਿਆਹ ਦੇ ਵਿੱਚ ਗਿਆ ਤੇ ਮੇਰੀ ਤਾਂ ਸ਼ਰਮ ਦੇ ਨਾਲ ਅੱਖਾਂ ਝੁਕ ਗਈਆਂ। हमारे एक जानने वाले की शादी थी। ਉੱਥੇ ਕੀ ਦੇਖਿਆ ਬਈ? ਐਡਾ ਵੱਡਾ ਵਿਆਹ ਆ, ਕਰੋੜਾਂ ਰੁਪਈਆ ਵਿਆਹ ਦੇ ਉੱਤੇ ਲਾ ਦਿੱਤਾ, ਤੇ ਜਦੋਂ ਲਾੜੀ ਆਈ ਨਾ ਉਹਦੇ ਸਿਰ ਤੇ ਦੁਪੱਟਾ, ਬਾਹਾਂ ਵੀ ਨੰਗੀਆਂ, ਢਿੱਡ ਵੀ ਨੰਗਾ, ਤੇ ਵੱਡੇ ਵੱਡੇ ਲੋਕ ਉੱਥੇ ਫਿਰ ਰਹੇ ਐ। ਇਹਦਾ ਮਤਲਬ ਸਾਡੀ ਗੈਰਤ ਹੀ ਤਾਂ ਮਰ ਗਈ ਕਿ ਹੁਣ ਲੋਕੀ ਸਾਡੀ ਧੀ ਨੂੰ ਗੰਦੀ ਨਿਗਾਹ ਨਾਲ ਵੇਖਣ ਤੇ ਸਾਡੇ ਤੇ ਕੋਈ ਫਰਕ ਨਹੀਂ ਪੈਂਦਾ। ਇਹਨੂੰ ਹੀ ਕਹਿੰਦੇ ਆ ਕਿ ਕਿਸੇ ਦੀ ਅਣਖ ਮਰ ਜਾਣਾ। ਅਣਖ ਇਹ ਨਹੀਂ ਹੈ ਕਿ ਮੇਰੇ ਵਧੀਆ ਕੱਪੜੇ ਪਾਏ ਹੋਣ, ਅਣਖ ਇਹ ਨਹੀਂ ਹੈ ਕਿ ਮੈਂ ਮਹਿੰਗੀ ਗੱਡੀ 'ਚੋਂ ਉਤਰਾਂ, ਅਣਖ ਇਹ ਨਹੀਂ ਹੈ ਕਿ ਮੇਰੇ ਕੋਲ ਕੋਠੀ ਵੱਡੀ ਹੋਵੇ, ਅਣਖ ਇਹ ਹੈ ਕਿ ਕੋਈ ਐਰਾ ਗੈਰਾ ਸਾਡੇ ਵੱਲ ਅੱਖ ਚੱਕ ਕੇ ਨਾ ਵੇਖੇ, ਅਣਖ ਇਹ ਹੈ ਕਿ ਕਿਸੇ ਦੀ ਗੰਦੀ ਨਿਗਾਹ ਮੇਰੀ ਬੇਟੀ ਤੇ ਨਾ ਪਵੇ, ਅਣਖ ਇਹ ਹੈ ਕਿ ਸਾਡੀ ਧੀ ਭੈਣ ਵੱਲ ਕੋਈ ਗੰਦਾ ਇਰਾਦਾ ਕਰਕੇ ਆਪਸ ਚ ਮਜ਼ਾਕ ਨਾ ਕਰੇ। ਅੱਜ ਅਗਰ ਅਸੀਂ ਜਦ ਆਪਣੇ ਵਿਆਹ ਦੇ ਵਿੱਚ ਹੀ ਆਪਣੀ ਧੀ ਦੇ ਸਿਰ ਤੇ ਦੁਪੱਟਾ ਹਟਾ ਦਿੱਤਾ, ਇਹਦਾ ਮਤਲਬ ਅਸੀਂ ਦੌਲਤਮੰਦ ਹੋ ਗਏ ਹਾਂ, ਹੁਣ ਅਸੀਂ ਅਣਖੀ ਨਹੀਂ ਰਹੇ। ਐਡਾ ਵੱਡਾ ਵਿਆਹ ਆ, ਕਰੋੜਾਂ ਰੁਪਈਆ ਵਿਆਹ ਦੇ ਉੱਤੇ ਲਾ ਦਿੱਤਾ, ਤੇ ਜਦੋਂ ਲਾੜੀ ਆਈ ਨਾ ਉਹਦੇ ਸਿਰ ਤੇ ਦੁਪੱਟਾ, ਬਾਹਾਂ ਵੀ ਨੰਗੀਆਂ, ਢਿੱਡ ਵੀ ਨੰਗਾ, ਤੇ ਵੱਡੇ ਵੱਡੇ ਲੋਕ ਉੱਥੇ ਫਿਰ ਰਹੇ ਐ। ਇਹਦਾ ਮਤਲਬ ਸਾਡੀ ਗੈਰਤ ਹੀ ਤਾਂ ਮਰ ਗਈ ਕਿ ਹੁਣ ਲੋਕੀ ਸਾਡੀ ਧੀ ਨੂੰ ਗੰਦੀ ਨਿਗਾਹ ਨਾਲ ਵੇਖਣ। ਅਣਖ ਇਹ ਨਹੀਂ ਹੈ ਕਿ ਮੇਰੇ ਵਧੀਆ ਕੱਪੜੇ ਪਾਏ ਹੋਣ, ਅਣਖ ਇਹ ਨਹੀਂ ਹੈ ਕਿ ਮੈਂ ਮਹਿੰਗੀ ਗੱਡੀ 'ਚੋਂ ਉਤਰਾਂ, ਅਣਖ ਇਹ ਨਹੀਂ ਹੈ ਕਿ ਮੇਰੇ ਕੋਲ ਕੋਠੀ ਵੱਡੀ ਹੋਵੇ, ਅਣਖ ਇਹ ਹੈ ਕਿ ਸਾਡੀ ਧੀ ਭੈਣ ਵੱਲ ਕੋਈ ਗੰਦਾ ਇਰਾਦਾ ਕਰਕੇ ਆਪਸ ਚ ਮਜ਼ਾਕ ਨਾ ਕਰੇ। ਅੱਜ ਅਗਰ ਅਸੀਂ ਜਦ ਆਪਣੇ ਵਿਆਹ ਦੇ ਵਿੱਚ ਹੀ ਆਪਣੀ ਧੀ ਦੇ ਸਿਰ ਤੇ ਦੁਪੱਟਾ ਹਟਾ ਦਿੱਤਾ, ਇਹਦਾ ਮਤਲਬ ਅਸੀਂ ਦੌਲਤਮੰਦ ਹੋ ਗਏ ਹਾਂ, ਹੁਣ ਅਸੀਂ ਅਣਖੀ ਨਹੀਂ ਰਹੇ।
आपको तो मैं क्या कहूं, ਅਸੀਂ ਪੰਜਾਬੀ ਹਾਂ। ਅਗ ਹੁਣੀ ਮੈਂ ਇੱਕ ਵਿਆਹ ਦੇ ਵਿੱਚ ਗਿਆ ਤੇ ਮੇਰੀ ਤਾਂ ਸ਼ਰਮ ਦੇ ਨਾਲ ਅੱਖਾਂ ਝੁਕ ਗਈਆਂ। हमारे एक जानने वाले की शादी थी। ਉੱਥੇ ਕੀ ਦੇਖਿਆ ਬਈ? ਐਡਾ ਵੱਡਾ ਵਿਆਹ ਆ, ਕਰੋੜਾਂ ਰੁਪਈਆ ਵਿਆਹ ਦੇ ਉੱਤੇ ਲਾ ਦਿੱਤਾ, ਤੇ ਜਦੋਂ ਲਾੜੀ ਆਈ ਨਾ ਉਹਦੇ ਸਿਰ ਤੇ ਦੁਪੱਟਾ, ਬਾਹਾਂ ਵੀ ਨੰਗੀਆਂ, ਢਿੱਡ ਵੀ ਨੰਗਾ, ਤੇ ਵੱਡੇ ਵੱਡੇ ਲੋਕ ਉੱਥੇ ਫਿਰ ਰਹੇ ਐ। ਇਹਦਾ ਮਤਲਬ ਸਾਡੀ ਗੈਰਤ ਹੀ ਤਾਂ ਮਰ ਗਈ ਕਿ ਹੁਣ ਲੋਕੀ ਸਾਡੀ ਧੀ ਨੂੰ ਗੰਦੀ ਨਿਗਾਹ ਨਾਲ ਵੇਖਣ ਤੇ ਸਾਡੇ ਤੇ ਕੋਈ ਫਰਕ ਨਹੀਂ ਪੈਂਦਾ। ਇਹਨੂੰ ਹੀ ਕਹਿੰਦੇ ਆ ਕਿ ਕਿਸੇ ਦੀ ਅਣਖ ਮਰ ਜਾਣਾ। ਅਣਖ ਇਹ ਨਹੀਂ ਹੈ ਕਿ ਮੇਰੇ ਵਧੀਆ ਕੱਪੜੇ ਪਾਏ ਹੋਣ, ਅਣਖ ਇਹ ਨਹੀਂ ਹੈ ਕਿ ਮੈਂ ਮਹਿੰਗੀ ਗੱਡੀ 'ਚੋਂ ਉਤਰਾਂ, ਅਣਖ ਇਹ ਨਹੀਂ ਹੈ ਕਿ ਮੇਰੇ ਕੋਲ ਕੋਠੀ ਵੱਡੀ ਹੋਵੇ, ਅਣਖ ਇਹ ਹੈ ਕਿ ਕੋਈ ਐਰਾ ਗੈਰਾ ਸਾਡੇ ਵੱਲ ਅੱਖ ਚੱਕ ਕੇ ਨਾ ਵੇਖੇ। ਅਣਖ ਇਹ ਹੈ ਕਿ ਕਿਸੇ ਦੀ ਗੰਦੀ ਨਿਗਾਹ ਮੇਰੀ ਬੇਟੀ ਤੇ ਨਾ ਪਵੇ। ਅਣਖ ਇਹ ਹੈ ਕਿ ਸਾਡੀ ਧੀ ਭੈਣ ਵੱਲ ਕੋਈ ਗੰਦਾ ਇਰਾਦਾ ਕਰਕੇ ਆਪਸ ਚ ਮਜ਼ਾਕ ਨਾ ਕਰੇ। ਅੱਜ ਅਗਰ ਅਸੀਂ ਜਦ ਆਪਣੇ ਵਿਆਹ ਦੇ ਵਿੱਚ ਹੀ ਆਪਣੀ ਧੀ ਦੇ ਸਿਰ ਤੇ ਦੁਪੱਟਾ ਹਟਾ ਦਿੱਤਾ, ਇਹਦਾ ਮਤਲਬ ਅਸੀਂ ਦੌਲਤਮੰਦ ਹੋ ਗਏ ਹਾਂ, ਹੁਣ ਅਸੀਂ ਅਣਖੀ ਨਹੀਂ ਰਹੇ।